ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਇਹ ਮੁਹਿੰਮ ਜਿਹੜੀ ਹੈ ਚਾਲੂ ਕੀਤੀ ਗਈ ਹੈ, ਯੁੱਧ ਨਸ਼ਿਆਂ ਦੇ ਵਿਰੁੱਧ, ਜੋ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਇਹ ਮੁਹਿੰਮ ਸਟਾਰਟ ਕੀਤੀ ਗਈ ਹੈ। ਸੋ ਇਸੇ ਦੇ ਤਹਿਤ ਅੱਜ ਸਾਡੀ ਟੀਮ ਪਹੁੰਚੀ ਹੈ ਜੀ ਬਟਾਲਾ ਤੋਂ ਮਹਿਜ ਥੋੜ੍ਹੀ ਹੀ ਦੂਰ ਪਿੰਡ ਹੈ ਕਿਲ੍ਹਾ ਟੇਕ ਸਿੰਘ, ਜਿੱਥੇ ਅੱਜ ਮਾਝਾ ਜ਼ੋਨ ਦੇ ਇੰਚਾਰਜ ਨੇ ਜੋ ਸੋਨੀਆ ਮਾਨ ਜਿਹੜੇ ਨੇ, ਉਹਨਾਂ ਉਹ ਵੀ ਇੱਥੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਆ, ਉਸੇ ਦੇ ਤਹਿਤ ਅੱਜ ਇੱਥੇ ਪਹੁੰਚੇ ਨੇ, ਜਿੱਥੇ ਉਹਨਾਂ ਨੇ ਸਟੇਜ ਤੇ ਬੋਲਦਿਆਂ ਕਿਹਾ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਚਾਹੁੰਦੇ ਹਾਂ। ਉਹਨਾਂ ਇਹ ਵੀ ਕਿਹਾ ਕਿ ਜਿਹੜੀਆਂ ਸਰਕਾਰਾਂ ਪਹਿਲਾਂ ਆ ਚੁੱਕੀਆਂ ਨੇ, ਉਹਨਾਂ ਨੇ ਇਹ ਕਦੀ ਵੀ ਕੋਸ਼ਿਸ਼ ਨਹੀਂ ਕੀਤੀ ਕਿ ਪੰਜਾਬ ਵਿੱਚੋਂ ਨਸ਼ਾ ਖਤਮ ਕੀਤਾ ਜਾਏ ਤੇ ਆਪਣੀ ਜਵਾਨੀ ਨੂੰ ਬਚਾਇਆ ਜਾਏ। ਇਸ ਮੌਕੇ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਨੇ ਮਾਨਿਕ ਮਹਿਤਾ ਜੀ, ਉਹਨਾਂ ਦੇ ਵੀ ਵਿਚਾਰ ਉਹਨਾਂ ਦੀ ਜ਼ਬਾਨੀ ਸੁਣਦੇ ਹਾਂ। ਆਲ ਓਵਰ ਜਿਹੜਾ ਕਿ ਕੁੱਲ ਮਿਲਾ ਕੇ ਪੂਰੇ ਜਿਹੜੇ ਬੁਲਾਰੇ ਨੇ, ਉਹਨਾਂ ਨੇ ਇਹੀ ਗੱਲ ਕਹੀ ਕਿ ਸਾਡਾ ਸਾਥ ਦਿਓ, ਪਿੰਡ ਵਾਲੇ ਮਿਲ ਕੇ ਸਾਡਾ ਸਾਥ ਦੇਣ ਤਾਂ ਜੋ ਇਹ ਨਸ਼ੇ ਦਾ ਕੋਹੜ ਅਸੀਂ ਆਪਣੇ ਪੰਜਾਬ ਵਿੱਚੋਂ ਕੱਢ ਸਕੀਏ। ਸੋਨੀਆ ਮਾਨ ਜੀ ਨੇ ਇਹ ਵੀ ਕਿਹਾ ਕਿ ਅਸੀਂ ਪਿੰਡਾਂ ਦੇ ਵਿੱਚ ਜਿਹੜੀਆਂ ਕਿ ਕਮੇਟੀਆਂ ਸਥਾਪਿਤ ਕਰਾਂਗੇ, ਜੋ ਸਾਡਾ ਪੂਰਾ ਇਮਾਨਦਾਰੀ ਨਾਲ ਸਾਥ ਦੇਣ ਤੇ ਇਸ ਕੋਹੜ ਨੂੰ ਅਸੀਂ ਆਪਣੇ ਪੰਜਾਬ ਵਿੱਚੋਂ ਕੱਢੀਏ ਤੇ ਸਾਡਾ ਪੰਜਾਬ ਨਸ਼ਾ ਰਹਿਤ ਹੋ ਸਕੇ। ਇੱਥੇ ਉਹਨਾਂ ਨੇ ਇੱਕ ਸਹੁੰ ਵੀ ਚੁਕਾਈ ਸਭ ਨੂੰ ਕਿ ਅਸੀਂ ਸਹੁੰ ਚੁੱਕੀਏ ਕਿ ਅਸੀਂ ਇਕਜੁੱਟ ਹੋ ਕੇ ਔਰ ਮਿਲ ਕੇ ਇਹ ਨਸ਼ੇ ਦਾ ਕੋਹੜ ਆਪਣੇ ਪੰਜਾਬ ਵਿੱਚੋਂ ਕੱਢਾਂਗੇ।
ਵੇਖੋ ਜੀ, ਮੈਨੂੰ ਇਹ ਲੱਗਦਾ ਹੈ ਕਿ ਅੱਜ ਤੱਕ ਕਿਸੇ ਵੀ ਗਵਰਨਮੈਂਟ ਨੇ ਇਸ ਤਰੀਕੇ ਦੇ ਨਾਲ ਗਰਾਊਂਡ ਦੇ ਉੱਤੇ ਜਾ ਕੇ ਕੰਮ ਨਹੀਂ ਕੀਤਾ। ਸੋ ਸਾਡੀਆਂ ਜਿਹੜੀਆਂ ਇਹ ਸਾਡੀ ਗਵਰਨਮੈਂਟ ਪਿੰਡਾਂ ਦੇ ਲੈਵਲ ਦੇ ਉੱਤੇ ਮੀਟਿੰਗਸ ਕਰ ਰਹੀ ਹੈ ਔਰ ਨਾਲ ਹੀ ਸਾਡੀ ਮੀਟਿੰਗਸ ਦੇ ਵਿੱਚ ਐਸਐਚਓ ਸਾਹਿਬ ਜਾਂ ਐਸਐਮਓਸ, ਮੈਡੀਕਲ ਟੀਮ ਵੀ ਹੁੰਦੀ ਹੈ, ਤਾਂ ਕਿ ਪਿੰਡਾਂ ਦੇ ਵਿੱਚ ਜਿਹੜੇ ਪੇਸ਼ੈਂਟਸ ਹੈ ਉਹਨਾਂ ਦੇ ਨਾਮ ਲਿਖੇ ਜਾਣ, ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜਾਵੇ। ਉਸੇ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਨੈਕਸਟ ਸਟੈਪ ਹੈ ਕਮੇਟੀਆਂ ਬਣਾਉਣ ਦਾ ਹੈ, ਤਾਂ ਕਿ ਪਿੰਡ ਦੇ ਵਿੱਚ ਜਿਹੜੀ ਕਮੇਟੀ ਹੈ ਉਹ ਕੰਮ ਕਰੇ ਕਿ ਪਿੰਡ ਦੇ ਨਸ਼ਾ ਤਸਕਰਾਂ ਦਾ ਨਾਮ ਦੇਵੇ, ਅਸੀਂ ਉੱਥੇ ਛਾਪੇਮਾਰੀ ਕਰਵਾਈਏ ਔਰ ਪੇਸ਼ੈਂਟਸ ਨੂੰ ਅਸੀਂ ਹਸਪੀਟਲ ਦੇ ਵਿੱਚ ਦਾਖਲ ਕਰਵਾਈਏ। ਮੈਨੂੰ ਲੱਗਦਾ ਹੈ ਇਹੋ ਜਿਹਾ ਕੰਮ ਤੇ ਅੱਜ ਤੱਕ ਕਿਸੇ ਨੇ ਕੀਤਾ ਨਹੀਂ ਹੈ। ਸੋ ਸਾਡਾ ਬਿਲਕੁਲ ਕਲੀਅਰ ਮਕਸਦ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ ਔਰ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ ਚਾਹੁੰਦੇ ਹਾਂ। ਵੇਖੋ ਜੀ, ਲੋਕਾਂ ਦਾ ਬਹੁਤ ਸਾਥ ਮਿਲ ਰਿਹਾ ਹੈ ਔਰ ਇਨਫੈਕਟ ਰੋਜ਼ ਹੀ ਡੈਮੋਲੀਸ਼ਨ ਹੁੰਦੀ ਹੈ, ਜਿਹੜੇ ਜਿਹੜੇ ਨਸ਼ਾ ਤਸਕਰਾਂ ਦੇ ਘਰਾਂ ਦੇ ਬਾਰੇ ਪਤਾ ਲੱਗਦਾ ਹੈ ਔਰ ਇਨਫੈਕਟ ਬਹੁਤ ਸਾਰੀਆਂ ਐਫ ਆਈ ਆਰ, ਪਰਚੇ ਰੋਜ਼ ਹੀ ਹੁੰਦੇ ਹੈ ਔਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਵੀ ਸਾਹ ਆ ਰਿਹਾ ਕਿ ਹਾਂ ਕੋਈ ਆ ਰਿਹਾ ਪੁੱਛਣ ਵਾਸਤੇ। ਅਦਰਵਾਈਜ਼ ਕੋਈ ਪੁੱਛਣ ਹੀ ਨਹੀਂ ਜਾਂਦਾ ਸੀਗਾ, ਨਾ ਹੀ ਮਾਵਾਂ ਦੇ ਪੁੱਤ ਰੋਜ਼ ਹੀ ਜਾ ਰਹੇ ਸੀਗੇ ਚਿੱਟਾ ਕਰ ਕਰਕੇ। ਹੁਣ ਤੇ ਸਾਡੇ ਨਾਲ ਵੇਖੋ ਪਿੰਡ ਦੇ ਵਿੱਚ ਜਦੋਂ ਅਸੀਂ ਜਾਈਦਾ, ਸਾਡੇ ਨਾਲ ਕਦੀ ਐਸਐਮਓ ਹੁੰਦਾ ਜਾਂ ਮੈਡੀਕਲ ਟੀਮ ਤੋਂ ਕੋਈ ਹੁੰਦਾ, ਪੁਲਿਸ ਪ੍ਰਸ਼ਾਸਨ ਤੋਂ ਸਾਡੇ ਨਾਲ ਐਸਐਚਓ, ਡੀਐਸਪੀ ਕੋਈ ਨਾ ਕੋਈ ਹੁੰਦਾ ਔਰ ਨਾਲ ਹੀ ਸਾਡੇ ਹਲਕਾ ਇੰਚਾਰਜ ਹੁੰਦੇ ਆ ਜਾਂ ਐਮਐਲਏਜ਼ ਹੁੰਦੇ ਆ, ਜਿੱਥੇ ਉਹ ਨਹੀਂ ਹੁੰਦੇ ਸਾਡੇ ਚੇਅਰਮੈਨ ਹੁੰਦੇ। ਸੋ ਇਹੀ ਜਿਹੀ ਟੀਮ ਜਦੋਂ ਪਿੰਡਾਂ ਦੇ ਵਿੱਚ ਜਾਂਦੀ ਹੈ ਤੇ ਲੋਕਾਂ ਦੀ ਪ੍ਰੋਬਲਮ ਸੁਣਦੀ ਹੈ, ਲੋਕਾਂ ਦੀ ਪ੍ਰੋਬਲਮ ਹੱਲ ਕਰਨ ਦੀ ਕੋਸ਼ਿਸ਼ ਕਰਦੀ ਹੈ। ਮੈਨੂੰ ਲੱਗਦਾ ਵੀ ਇਸ ਤੋਂ ਉੱਤੇ ਇਨਕਲਾਬ ਨਹੀਂ ਆ ਸਕਦਾ ਜਿਹੜਾ ਸਰਕਾਰ ਕਰ ਰਹੀ ਹੈ। ਕਾਂਗਰਸ ਦਾ ਹਮੇਸ਼ਾ ਹੀ ਧੜੇਬਾਜ਼ੀ ਦਾ ਕੰਮ ਹੈ। ਕਾਂਗਰਸ ਦੇ ਵਿੱਚ ਹਮੇਸ਼ਾ ਹੀ ਉਹ ਆਪਸ 'ਚ ਲੜਦੇ, ਉਹਨਾਂ ਨੂੰ ਖੁਦ ਹੀ ਨਹੀਂ ਪਤਾ ਵੀ ਉਹਨਾਂ ਦਾ ਲੀਡਰ ਕੌਣ ਹੈ। ਸੋ ਐਵਰੀ ਲੀਡਰਲੈਸ ਜਿਹੜੀ ਪਾਰਟੀ ਹੁੰਦੀ ਹੈ ਨਾ, ਉਹ ਕਦੀ ਸਕਸੈਸਫੁਲ ਨਹੀਂ ਹੁੰਦੀ। ਸੋ ਲੀਡਰ ਤੁਹਾਨੂੰ ਮੰਨਣਾ ਪੈਂਦਾ ਆਪਣੀ ਸਰਕਾਰ ਬਣਾਉਣ ਵਾਸਤੇ ਔਰ ਸਰਕਾਰ ਦੇ ਵਿੱਚ ਸੰਤੁਲਨ ਦੇ ਨਾਲ ਕੰਮ ਕਰਨ ਵਾਸਤੇ ਲੀਡਰਲੈਸ ਪਾਰਟੀ ਕਦੀ ਸਕਸੈਸਫੁਲ ਨਹੀਂ ਹੋ ਸਕਦੀ। ਵੇਖੋ ਜੀ, ਲੋਕਾਂ ਦਾ ਸਾਥ ਬਿਲਕੁਲ ਮਿਲ ਰਿਹਾ ਔਰ ਲੋਕੀ ਖੁਦ ਚਾਹੁੰਦੇ ਆ, ਲੋਕੀ ਦੁਖੀ ਨੇ ਪਿੰਡਾਂ ਦੇ ਵਿੱਚ, ਲੋਕੀ ਚਾਹੁੰਦੇ ਨੇ ਕਿ ਅਸੀਂ ਜੇ ਵੇਖੋ ਜਦੋਂ ਅੱਤਵਾਦ ਖਤਮ ਕੀਤਾ ਸੀਗਾ ਨਾ, ਉਦੋਂ ਲੋਕਾਂ ਨੇ ਤੇ ਪੁਲਿਸ ਨੇ ਇਕੱਠੇ ਮਿਲ ਕੇ ਖਤਮ ਕੀਤਾ ਸੀਗਾ। ਇਹ ਲੋਕਾਂ ਉਦੋਂ ਵੀ ਲੋਕਾਂ ਦਾ ਇੰਟਰਸਟ ਸੀਗਾ ਉਸ ਚੀਜ਼ ਦੇ ਵਿੱਚ। ਇਹ ਕਿਸਾਨੀ ਨੂੰ ਲੈ ਕੇ ਜਦੋਂ ਲੋਕੀ ਤੁਰੇ ਸੀਗੇ ਝੰਡਾ ਡੰਡਾ ਫੜ ਕੇ, ਉਦੋਂ ਵੀ ਲੋਕਾਂ ਦਾ ਇੰਟਰਸਟ ਸੀਗਾ। ਹੁਣ ਵੀ ਜਿਹੜਾ ਨਸ਼ਾ ਹੈ ਨਾ, ਉਹ ਇੱਕ ਸਾਂਝਾ ਟੌਪਿਕ ਹੈ। ਬਹੁਤ ਸਾਰੇ ਲੋਕੀ ਦੁਖੀ ਹੈ, ਉਹਦੇ ਵਿੱਚ ਇਹ ਨਹੀਂ ਵੇਂਹਦੇ ਵੀ ਅਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ। ਇੱਕ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਸਾਰੇ ਖਤਮ ਕਰਨਾ ਚਾਹੁੰਦੇ ਆ ਇਸ ਚੀਜ਼ ਨੂੰ, ਪਿੰਡਾਂ ਦੇ ਵਿੱਚ ਜਿਹੜੀਆਂ ਮਾਵਾਂ ਦੁਖੀ ਨੇ। ਸੋ ਬੇਸਿਕਲੀ ਅਸੀਂ ਸਾਰਿਆਂ ਦਾ ਸਾਥ ਦੇ ਰਹੇ ਹਾਂ, ਅਸੀਂ ਚਾਹੁੰਦੇ ਹਾਂ ਉਹ ਸਾਡਾ ਸਾਥ ਦੇਣ। ਇਹ ਕੋਈ ਝੂਠੇ ਵਾਅਦੇ ਨਹੀਂ ਆਪਾਂ ਕਰ ਰਹੇ ਬਾਕੀ ਪਾਰਟੀਆਂ ਵਾਂਗੂ ਵੀ ਦੋ ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ। ਵੇਖੋ, ਨਸ਼ਾ ਜਿਹੜਾ ਹੈ ਨਾ, it will take time, ਪਰ ਉਹਦੇ ਵਿੱਚ ਅਸੀਂ ਇਕੱਲੇ ਸਰਕਾਰ ਨਹੀਂ ਖਤਮ ਕਰ ਸਕਦੀ। ਇੱਕ ਇਹ ਲੋਕ ਮੂਵਮੈਂਟ ਬਣੂਗੀ, ਜਿਵੇਂ ਮੈਂ ਕਿਹਾ ਝੰਡਾ ਡੰਡਾ ਫੜੋ ਕਿਸਾਨੀ ਅੰਦੋਲਨ ਵਾਂਗੂ, ਉਸੇ ਤਰੀਕੇ ਦੇ ਨਾਲ ਲੋਕ ਮੂਵਮੈਂਟ ਬਣਨੀ ਚਾਹੀਦੀ ਹੈ, ਲੋਕਾਂ ਦਾ ਪਿੰਡਾਂ 'ਚੋਂ ਸਾਥ ਮਿਲਣਾ ਚਾਹੀਦਾ, ਉਸੇ ਤਰੀਕੇ ਦੇ ਨਾਲ ਜੀ ਇਹ ਖਤਮ। ਬਿਲਕੁਲ ਬਹੁਤ ਪਿਆਰ ਦਿੰਦੀਆਂ ਨੇ, ਆਪਣਾ ਜਿਹੜਾ ਦਿਲ ਦਾ ਦੁੱਖ ਹੈ ਉਹ ਸਾਂਝਾ ਕਰਦੀਆਂ ਨੇ ਔਰ ਮੈਨੂੰ ਉਹਨਾਂ ਦੇ ਨਾਲ ਅਟੈਚਮੈਂਟ ਹੈ ਔਰ ਪਿਆਰ ਆਟੋਮੈਟਿਕਲੀ ਹੁੰਦਾ ਹੀ ਹੈ, ਇੱਕ ਇਮੋਸ਼ਨਲ ਅਟੈਚਮੈਂਟ ਵੀ ਹੋ ਜਾਂਦੀ ਹੈ। ਇਸੇ ਕਰਕੇ ਮੈਂ ਮੈਂ ਹਮੇਸ਼ਾ ਉਹ ਅਕਾਲ ਪੁਰਖ ਦਾ thank you ਕਹਿੰਦੀ ਹਾਂ ਵੀ ਜਿਨ੍ਹਾਂ ਨੇ ਮੈਨੂੰ ਇਸ ਕਾਰਜ ਵਾਸਤੇ ਲਾਇਆ ਹੈ। ਵੇਖੋ ਜੀ, ਇਹ ਮੈਂ ਜੱਜ ਨਹੀਂ ਕਰ ਸਕਦੀ ਕਿ ਕਿਹੜੇ ਏਰੀਏ 'ਚ, ਪਠਾਨਕੋਟ 'ਚ ਘੱਟ ਹੈ, ਪਠਾਨਕੋਟ ਥੋੜ੍ਹਾ ਠੀਕ ਲੱਗ ਰਿਹਾ ਹਜੇ ਮੈਨੂੰ, ਬਾਕੀ ਤਰਨਤਾਰਨ 'ਚ ਹੈਗਾ ਔਰ ਅੰਮ੍ਰਿਤਸਰ 'ਚ ਵੀ ਹੈਗਾ, ਗੁਰਦਾਸਪੁਰ 'ਚ ਵੀ ਹੈਗਾ ਕਿਤੇ ਕਿਤੇ। ਔਰ ਸੋ ਬੇਸਿਕਲੀ ਹਰ ਜਗ੍ਹਾ ਦੇ ਉੱਤੇ ਪਰਚੇ ਹੋ ਰਹੇ ਨੇ ਹਰ ਜਗ੍ਹਾ ਦੇ। ਹੁਣ ਮੈਂ ਗੁਰਦਾਸਪੁਰ ਦਾ ਏਰੀਆ ਹੁਣ ਘੁੰਮਣਾ ਸ਼ੁਰੂ ਕੀਤਾ। ਸੋ ਬੇਸਿਕਲੀ ਪਹਿਲਾਂ ਮੈਂ ਤਰਨਤਾਰਨ ਏਰੀਆ ਵਿਜ਼ਿਟ ਕੀਤਾ, ਅੰਮ੍ਰਿਤਸਰ ਕੀਤਾ, ਪਠਾਨਕੋਟ ਕੀਤਾ। ਸੋ ਪਠਾਨਕੋਟ 'ਚ ਐਜ਼ ਕੰਪੈਰੀਟਿਵਲੀ ਪੰਜਾਬ ਮੈਨੂੰ ਘੱਟ ਲੱਗਿਆ। ਬਿਲਕੁਲ ਜੀ, ਪਹਿਲੋਂ ਬੈੱਡਸ ਜਿਹੜੇ ਸੀਗੇ ਗਵਰਨਮੈਂਟ ਦੇ ਸਾਰਿਆਂ ਨੂੰ ਲੱਗਦਾ ਸੀਗਾ ਘੱਟ ਹੈ, ਬਟ ਰਾਈਟ now ਸਾਡੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਾਰੇ ਪੰਜਾਬ ਦੇ ਵਿੱਚ ਸਾਰੇ ਸੈਂਟਰਸ ਨੂੰ ਉਹਨਾਂ ਨੇ ਵਿਜ਼ਿਟ ਕੀਤਾ ਹੈ, ਉਹਨਾਂ ਦੇ ਨਾਲ ਜਿਹੜੇ ਪ੍ਰਾਈਵੇਟ ਹਸਪੀਟਲਸ ਨੂੰ ਐਸੋਸੀਏਟ ਕੀਤਾ, ਬੈੱਡ ਵੀ ਵਧਾਏ ਨੇ ਔਰ ਇਨਫੈਕਟ ਉਹਨਾਂ ਦੀ ਕਲੀਨਨੈਸ, ਗੱਦੇ, A C, each and everything, bathroom, ਸਾਰਾ ਕੁਛ ਹੀ ਵਧੀਆ ਕੀਤਾ।
ਕੋਈ ਅੱਜ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ, ਸੀਐਮ ਸਾਹਿਬ ਵੱਲੋਂ ਔਰ ਮਾਨਯੋਗ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਵੱਲੋਂ ਮੈਨੂੰ ਜ਼ਿਲ੍ਹੇ ਦਾ ਕੋਆਰਡੀਨੇਟਰ ਲਾਇਆ ਗਿਆ ਸੀਗਾ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਉੱਤੇ। ਅੱਜ ਉਸ ਪ੍ਰੋਗਰਾਮ ਦੇ ਚੱਲਦੇ ਅੱਜ ਸਾਡਾ ਚੌਂਤੀਵਾਂ ਪ੍ਰੋਗਰਾਮ ਸੀਗਾ, ਜਿਹੜਾ ਕਿ ਕਿਲ੍ਹਾ ਟੇਕ ਸਿੰਘ ਦੇ ਵਿੱਚ ਹੈ। ਔਰ ਬੜਾ ਅੱਛਾ ਲੱਗ ਰਿਹਾ ਜਦੋਂ ਲੋਕੀ ਆਮ ਮੁਹਾਰੇ ਬਾਹਰ ਆ ਆ ਕੇ ਇਸ ਚੀਜ਼ ਦੀ ਸਹੁੰਆਂ ਚੁੱਕ ਰਹੇ ਨੇ ਔਰ ਪਿੰਡ ਦੇ ਲੋਕ, ਪਿੰਡ ਦੇ ਬਜ਼ੁਰਗ ਜਦੋਂ ਸਾਨੂੰ ਆਸ਼ੀਰਵਾਦ ਦਿੰਦੇ ਨੇ ਕਿ ਔਰ ਸਿਰਾਂ ਉੱਤੇ ਹੱਥ ਰੱਖ ਕੇ ਸਾਨੂੰ ਜਦੋਂ ਆਸ਼ੀਰਵਾਦ ਦਿੰਦੇ ਨੇ ਕਿ ਪੁੱਤਰਾ, ਵਾਕਈ ਜੋ ਕਿਹਾ ਸੀਗਾ ਉਹ ਕਰਕੇ ਦਿਖਾ ਰਹੇ ਹੋ। ਚਾਹੇ ਉਹ ਵਾਅਦਾ ਸਾਡਾ ਐਜੂਕੇਸ਼ਨ ਦੇ ਉੱਪਰ ਸੀਗਾ, ਚਾਹੇ ਉਹ ਵਾਅਦਾ ਸਾਡਾ ਸ਼ਹੀਦਾਂ ਦਾ ਜਿਹੜਾ ਸਨਮਾਨ ਸੀਗਾ ਉਹਦੇ ਉਹਦੇ ਉੱਪਰ ਸੀਗਾ, ਚਾਹੇ ਉਹ ਵਾਅਦਾ ਸਾਡਾ ਨਸ਼ਾ ਖਤਮ ਕਰਨ ਲਈ ਸੀਗਾ। ਕਿਉਂਕਿ ਪੁਰਾਣੀ ਸਰਕਾਰਾਂ ਦੇ ਵਿੱਚ ਤੇ ਕਈ ਸੀਐਮ ਸੀਗੇ ਜਿਨ੍ਹਾਂ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਵੀ ਸਹੁੰਆਂ ਖਾ ਲਿਆ ਸੀ, ਪਰ ਉਹਨਾਂ ਕੋਲ ਸ਼ਾਇਦ ਹੀ ਹੈ ਕਿਤੇ ਕੋਈ ਇੱਕ ਅੱਧਾ ਪਰਚਾ ਵੀ ਹੋਇਆ ਹੋਏ। ਪਰ ਅੱਜ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਸਾਨੂੰ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਪੰਜਾਹ ਤੋਂ ਉੱਪਰ ਪਰਚੇ ਹੋ ਚੁੱਕੇ ਨੇ, ਲੋਕਾਂ ਦੇ ਘਰ ਡੀਮੋਲੀਜੇਸ਼ਨ ਹੋਏ ਨੇ। ਮਤਲਬ ਕਾਫੀ ਚੀਜ਼ਾਂ ਜਿਹੜੀ ਸਰਕਾਰ ਨੇ ਨਿੱਜੀ ਪੱਧਰ 'ਤੇ ਆ ਆ ਕੇ ਕੀਤੀਆਂ, ਚਾਹੇ ਉਹ ਐਜੂਕੇਸ਼ਨ ਨੂੰ ਲੈ ਲਓ। ਸਰਕਾਰੀ ਸਕੂਲ ਦੇ ਬੱਚੇ ਜਿਹੜੇ ਮਿਡ ਡੇ ਮੀਲ ਤੋਂ ਜਾਣੇ ਜਾਂਦੇ ਸੀਗੇ, ਅੱਜ ਉਹ ਸਟੇਜਾਂ 'ਤੇ ਚੜ੍ਹ ਕੇ ਇੰਗਲਿਸ਼ ਦੇ ਵਿੱਚ ਸਟੋਰੀਜ਼ ਕ੍ਰੀਏਟ ਕਰਦੇ ਨੇ। ਇਸਰੋ ਦੇ ਵਿੱਚ ਉੱਥੇ ਗਏ ਨੇ, ਚੰਦਰਯਾਨ ਥ੍ਰੀ ਦੇ ਵਿੱਚ ਇਸਰੋ ਦਾ ਦੌਰਾ ਕਰਨ ਗਏ ਨੇ। ਸਾਡੇ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਸਿੰਗਾਪੁਰ ਘੁੰਮ ਕੇ ਆਏ ਨੇ। ਤਾਂ ਜੋ ਸਾਡੇ ਜਿਹੜਾ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਸਾਡਾ ਯੂਥ।
ਇਹਨੂੰ ਆਪਾਂ ਸਹੀ ਕਰਕੇ ਨਾ, ਜੇ ਆਪਾਂ ਯੂਥ ਨੂੰ ਸਾਂਭ ਗਏ ਤੇ ਅਸੀਂ ਪੰਜਾਬ ਨੂੰ ਦੋਹਰੇ ਰੰਗਲਾ ਪੰਜਾਬ ਬਣਾਵਾਂਗੇ, ਕਿਉਂਕਿ ਪਿਛਲੀ ਸਰਕਾਰਾਂ ਨੇ ਤੇ ਆ ਨਸ਼ੇ ਦੀ ਦੇਣ ਹੀ ਦਿੱਤੀ ਹੈ, ਜਿਹਦੇ 'ਚ ਸਾਡਾ ਜਿਹੜਾ ਆਹ ਰੰਗਲੇ ਪੰਜਾਬ, ਸਾਡੇ ਆ ਪਿਆਰੇ ਬੱਚੇ ਅੱਜ ਨਸ਼ੇ ਦੇ ਕੋਹੜ ਵਿੱਚ ਆ ਕੇ ਤੇ ਆਪਣੀ ਜਵਾਨੀਆਂ ਮਿੱਟੀ ਕਰ ਰਹੇ ਨੇ। ਪਰ ਮਾਨ ਸਾਹਿਬ ਨੇ ਇਹ ਕਸਮ ਖਾਧੀ ਹੈ, ਅਰਵਿੰਦ ਕੇਜਰੀਵਾਲ ਜੀ ਨੇ ਕਸਮ ਖਾਧੀ ਹੈ ਕਿ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਹੈ। ਔਰ ਤੁਸੀਂ ਵੀ ਦੇਖ ਰਹੇ ਹੋਵੋਗੇ, ਤੁਸੀਂ ਵੀ ਪਿੰਡਾਂ 'ਚ ਜਾਂਦੇ ਹੋ, ਸ਼ਹਿਰ 'ਚ ਜਾਂਦੇ ਹੋ, ਤੁਹਾਨੂੰ ਵੀ ਕਾਫੀ ਜਗ੍ਹਾ ਤੇ ਫਰਕ ਆਉਂਦਾ ਹੋਊਗਾ, ਚਾਹੇ ਉਹ ਕੈਂਪ ਲੈ ਲਓ, ਚਾਹੇ ਮੁਰਗੀ ਮੁਹੱਲਾ ਲੈ ਲਓ, ਕਾਫੀ ਜਗ੍ਹਾ ਤੇ ਬਹੁਤ ਵੱਡੇ ਵੱਡੇ ਡਿਸੀਜਨ ਲਿੱਤੇ ਗਏ ਨੇ। ਸੋ ਆਉਣ ਵਾਲੇ ਸਮੇਂ ਵਿੱਚ ਹੋਰ ਵਧੀਆ ਪੱਧਰ ਤੇ ਕਰਾਂਗੇ। ਦੇਖੋ ਜੀ, ਇਹ ਸਭ ਚੀਜ਼ਾਂ ਜਿਹੜੀ ਵਲੈਤੀ ਜਿਹੜੀ ਸਾਡੀ ਵਲੈਤੀ ਸਰਕਾਰ ਸਰਕਾਰਾਂ ਨੇ ਜਾਂ ਉਹਨਾਂ ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਦੇ ਆਲਵੇਜ਼ ਇਹੀ ਰਹਿੰਦਾ ਕਿ ਅਸੀਂ ਕਿੱਦਾਂ ਭੰਡੀਏ। ਉਹਨਾਂ ਨੇ ਕਦੇ ਕੰਮ ਦੀ ਸ਼ਲਾਘਾ ਨਹੀਂ ਕਰਨੀ। ਕੰਮ ਚਾਹੇ ਸਾਡੇ ਨਹਿਰੀ ਪਾਣੀ ਲੈ ਲਓ, ਸੂਏ ਤੱਕ ਗਿਆ ਨਹਿਰੀ ਪਾਣੀ, ਕਦੀ ਉਹਨਾਂ ਨੇ ਇਸ ਚੀਜ਼ ਦੀ ਸ਼ਲਾਘਾ ਨਹੀਂ ਕਰਨੀ। ਹਮੇਸ਼ਾ ਦੁਤਕਾਰਨਾ ਹੀ ਹੈ, ਹਮੇਸ਼ਾ ਨੈਗੇਟਿਵ ਹੀ ਪ੍ਰਚਾਰ ਕਰਨਾ, ਕਦੀ ਸ਼ਲਾਘਾ ਨਹੀਂ ਕਰਨਗੇ।